ਸਤਿ ਸ੍ਰੀ ਅਕਾਲ ਦੋਸਤੋ, Kabaddi Highlights ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਫੇਰ ਲੈ ਕੇ ਹਾਜ਼ਰ ਹਾਂ Kabaddi Final ਰਿਜ਼ਲਟ। ਪਹਿਲੇ ਸ਼ੋਅ ਮੈਚ ਦੀ ਗੱਲ ਕਰੀਏ, ਪਿੰਡ ਬੰਡਾਲਾ ਵਿਖੇ Kabaddi ਸ਼ੋਅ ਮੈਚ ਹੋਇਆ। ਇੱਥੇ ਫਰੰਦੀਪੁਰ ਵਰਸਸ ਘਰਿਆਲਾ ਵਿੱਚ ਫਾਈਨਲ ਮੈਚ ਹੋਇਆ, ਜਿਸ ਵਿੱਚੋਂ ਘਰਿਆਲਾ ਫਸਟ ਰਹੀ ਤੇ ਸੈਕੰਡ ਫਰੰਦੀਪੁਰ ਦੀ ਟੀਮ।
ਅਗਲੇ ਸ਼ੋਅ ਮੈਚ ਦੀ ਗੱਲ ਕਰੀਏ ਤਾਂ ਮੇਰੇ ਮਿੱਤਰੋ, ਅਰਜਨ ਮੰਗਾ ਅੰਮ੍ਰਿਤਸਰ ਵਿਖੇ ਦੂਸਰਾ
ਇੱਥੇ ਮੇਰੇ ਮਿੱਤਰੋ 1.5 ਨੰਬਰ ਤੇ ਜਿੱਤ ਹਾਰ ਹੋਈ। Kabaddi ਸ਼ੋਅ ਮੈਚ ਹੋਇਆ ਜੇ ਇੱਥੇ ਫਾਈਨਲ ਮੈਚ ਮਾਝਾ ਵਰਸਸ ਕਾਲੇ ਕੇ ਟੀਮਾਂ ਵਿਚਕਾਰ ਖੇਡਿਆ ਗਿਆ। ਮਾਝਾ ਫਸਟ ਰਹੀ ਤੇ ਸੈਕੰਡ ਕਾਲੇ ਕੇ। ਬੈਸਟ ਜਾਫੀ ਇੱਥੇ ਮੇਰੇ ਮਿੱਤਰੋ ਪੰਜ ਜੱਫੇ ਡਾਕਟਰ ਮਹਿਤਿਆਂ ਕਲਾਂ ਵਾਲਾ ਰਿਹਾ। ਉੱਥੇ ਹੀ ਨਾਲ ਹੀ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਪੰਡਤ ਦੁਬਲੀ ਵਾਲਾ ਤੇ ਟੀਮ ਦੀ ਸਹਿਮਤੀ ਨਾਲ ਰਾਣਾ ਠੱਠੇਵਾਲ ਜੁਆਇੰਟ ਰਿਹਾ ਤੇ ਬੈਸਟਾਂ ਨੂੰ ਦੇਸੀ ਘਿਓ ਦੇ ਟੀਨ।
ਪਹਿਲਾ ਜੱਫਾ ਲਾ ਗਿਆ ਆ ਕਹਿੰਦੇ ਪੰਡਤ ਆ ਗਿਆ ਦੁੱਗਲੀ ਵਾਲਾ ਖੇਡ ਮੈਦਾਨ ਵਿੱਚ। ਉਹ ਬੱਲੇ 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 ਬੱਲੇ, ਆ ਪ੍ਰੀਤ, ਆ ਪ੍ਰੀਤ, ਪੰਡਤ, ਪ੍ਰੀਤ, ਪ੍ਰੀਤ, ਪੰਡਤ, ਪੰਡਤ, ਪ੍ਰੀਤ, ਪੰਡਤ। ਜੀਟੀਏ Kabaddi ਕਲੱਬ ਦੇ ਲਈ ਡੇਰੇ ਬਾਬੇ ਨਾਨਕ ਦਾ ਕਹਿੰਦੇ ਕਵਲੀ ਐਨ ਚੈਨ ਸੱਟ ਦੇ ਵਿੱਚ ਹੈ। ਦੂਜੀ ਸਾਈਡ ਤੇ ਟਰੈਕਟਰ ਮਹਿਦੀਆਂ ਵਾਲਾ ਵਿਚਕਾਰ ਕਹਿੰਦੇ ਪਤੀਸ਼ਾ ਤੇ ਨਾਲ ਮਲਕੀਤ ਠੇਠਰ ਕੇ ਵਾਲਾ। ਆਹ ਟਰੈਕਟਰ ਹੈ, ਆਹ ਟਰੈਕਟਰ ਕਹਿੰਦੇ ਲਗਾਤਾਰ ਦੋ ਫਿਰ ਆ ਗਿਆ ਟਰੈਕਟਰ। ਮੈਨੂੰ ਲੱਗਦਾ ਦੇਸੀ ਘਿਓ ਦੇ ਟੀਮ।